ਇਸ ਵੇਲੇ ਸਵੇਰੇ 5:00 ਵਜੇ ਆਪਣੇ ਪਿੰਡ ਕੰਢੀਲਾ ਇਹਨਾਂ ਦਾ ਥਾਣਾ ਕਮਾਨਚ ਪੈਂਦਾ ਹੈ ਉੱਥੋਂ ਮੱਥਾ ਟੇਕਣ ਵਾਸਤੇ ਇੱਥੇ ਮੱッカ ਸਾਹਿਬ ਆਏ ਸੀਗੇ ਪਹਿਲਾਂ ਵੀ ਇਹ ਹਰ ਸੰਡੇ ਮੱਥਾ ਟੇਕਣ ਆਉਂਦੇ ਆथे ਉਹ ਜਦੋਂ ਕਦੇ ਸਰੋਵਰ 'ਚ ਗਏ ਆ ਇਸ਼ਨਾਨ ਕਰਨ ਮੈਂ ਉੱਥੋਂ ਇਹਨੂੰ ਤੈਰਨਾ ਨਹੀਂ ਸੀ ਗਿਆ ਆਂਦਾ ਇਹਦੀ ਡੁੱਬਣ ਨਾਲ ਇਹਨਾਂ ਦੀ ਮੌਤ ਹੋ ਗਈ ਆ ਉਹ ਕਦੇ ਜਿਹੜਾ ਹਸਬੰਡ ਸੀਗਾ ਉਹ ਇਸ਼ਨਾਨ ਕਰਨ ਲੱਗਿਆ ਲੇਡੀ ਜੀ ਜਦੋਂ ਕਦੇ ਉਹ ਡੁੱਬਿਆ ਇਹ ਪਿੱਛੇ ਕੱਢਣ ਪਲੇਗੀ ਆ ਉਹ ਕਾਰਨ ਜਿਹੜਾ ਇਹਦੀ ਮੌਤ ਹੋ ਗਈ ਆ ਦੋਨਾਂ ਦੀ ਡੁੱਬਣ ਕਰਨਾ ਫਿਰ ਵੀ ਅਸੀਂ ਇਹਦੇ ਤੇ ਇਹਨਾਂ ਦੇ ਪੋਸਟਮਾਰਟਮ ਕਰਵਾ ਰਹੇ ਹਾਂ ਜੋ ਵੀ ਫੈਕਟ ਸਾਹਮਣੇ ਆਏ ਕਾਰਕੀ ਮੇਰਾ ਨਾਮ ਸਰਸਕਦੀਪ ਸਿੰਘ ਵਾਸੀ ਪਿੰਡ ਕਨੀਲਾ ਇਹ ਮੇਰੇ ਗਵਾੰਡੀ ਨੇ ਬਲਵੰਤ ਸਿੰਘ ਤੇ ਰਜਵੰਤ ਕੌਰ ਇਹ ਦੋਨੇ ਗੁਰਦੁਆਰਾ ਬਾਬਾ ਮੱਕਾ ਸਾਹਿਬ ਲਈ ਨਿਕਲਾ ਅਸ਼ਰਾਨ ਕਨ ਮੱਥਾ ਟੇਕਣ ਆਏ ਸੀ ਤੇ ਇਹਨਾਂ ਦੀ ਸੋਵਾ ਚ ਡੁੱਬਣ ਕਾਰਨ ਦੋਨਾਂ ਦੀ ਡੈਥ ਹੋ ਗਈ ਹੈ 50 ਸਾਲ ਦੇ ਕਰੀਬ 48 ਦੇ ਮੁੰਡੇ ਦੀ 44 ਦੀ 44 ਦੀ ਹੈ ਬੱਚੇ ਦੋ ਬੇਟੇ ਆ ਤੇ ਇੱਕ ਧੀ ਛੋਟੇ ਬੱਚੇ ਆ ਬੜਾ ਤਕਾ ਆ ਗਿਆ ਉਹ ਲਾਕਾ ਮਿੱਡੀਆਂ ਨੇ ਉਹਦਾ ਵਾਇਗੁਰਜੀ ਦਾ ਖਾਲਸਾ ਵਾਇਗੁਰਜੀ ਕੀ ਫਤਿਹ ਮੈਂ ਗੁਰਨਾਮ ਸਿੰਘ ਸਰਪੰਚ ਬੀਲਕਲਾ ਜੀ ਮੈਨੂੰ ਸਵੇਰੇ ਖਬਰ ਮਿਲੀ ਕਿ ਆ ਸਾਡੇ ਗੁਰਦੁਆਰਾ ਬਾਬਾ ਜੀ ਮੱਕਾ ਸਾਹਿਬ ਜੀ ਵਜਨ ਦੋ ਲਾਸ਼ਾਂ ਜਿਹੜੀਆਂ ਵਾਂ ਉਹ ਪਈਆਂ ਵਾਂ ਗੁਰਦਰਾ ਸਾਹਿਬ ਦੇ ਸਰੋਵਰ ਦੇ ਵਿੱਚ ਤੇ ਆਪਾਂ ਉਦੋਂ ਮੈਂ ਬਾਪੂ ਚੈਨ ਸਿੰਘ ਨੂੰ ਲੈ ਕੇ ਨਾਲ ਅਸੀਂ ਉਦੋਂ ਹੀ ਪਹੁੰਚੇ ਆ ਸਾਡਾ ਨਗਰ ਵੀ ਉੱਥੇ ਪੂਰਾ ਪਹੁੰਚ ਗਿਆ ਤੇ ਬਾਕੀ ਜਿਹੜੀ ਕਾਰਵਾਈ ਉਹ ਉਹ ਪੁਲਿਸ ਕਰ ਰਹੀ ਹੈ ਜੀ ਪੁਛ ਕਰ ਰਹੀ ਪੁਲਿਸ ਆ ਗਈ ਇੱਕ ਨੀਲੇ ਪਿੰਡ ਦੇ ਆ ਜੀ ਹਸਪੰਡ ਵਾਈਫ ਹਾਂ ਜੀ ਹਸਪੰਡ ਵਾਈਫ ਹੈ ਜੀ ਮਨਸ਼ ਲਗਤ ਹੋ ਗਈ ਇਸ ਦਾ ਹਸਪੰਡ ਬੜੀ ਜੰਦਰੀ ਇਹ ਬਲਵੰਤ ਸਿੰਘ ਸਨ ਆਫ ਗੁਰਦੇਵ ਸਿੰਘ ਜੋ ਜਿਹਦੀ ਏਜ 50 ਸਾਲ ਆ ਇਹਦੀ ਵਾਈਫ ਰਜਵੰਤ ਕੌਰ ਜਿਹੜੀ तकरीबन ਉਮਰ 45 ਕੇ ਸਾਲ ਆ ਇਹ ਸਵੇਰੇ ਅੱਜ ਗੁਰਦੁਆਰਾ ਸਾਹਿਬ ਐਤਵਾਰ ਇੱਥੇ ਮੱਕਾ ਸਾਹਿਬ ਆਮ ਸੰਗਤ ਮੱਥਾ ਟੇਕਣ ਵਾਸਤੇ ਆਉਂਦੀ ਆ ਇਹ ਸਵੇਰੇ ਸਵਾ 5 ਵਜੇ ਆਪਣੇ ਪਿੰਡ ਕੰਢੀਲਾ ਇਹਨਾਂ ਦਾ ਥਾਣਾ ਕਮਾਣ ਚ ਪੈਂਦਾ ਆ ਉੱਥੋਂ ਮੱਥਾ ਟੇਕਣ ਵਾਸਤੇ ਇੱਥੇ ਮੱਕਾ ਸਾਹਿਬ ਆਏ ਸੀਗੇ ਪਹਿਲਾਂ ਵੀ ਇਹ ਹਰ ਸੰਡੇ ਮੱਥਾ ਟੇਕਣ ਆਉਂਦੇ ਆ ਇੱਥੇ ਉਹ ਜਦੋਂ ਕਦੇ ਸਰੋਵਰ ਚ ਗਏ ਆ ਇਸ਼ਨਾਨ ਕਰਨ ਤਾਂ ਉਹ ਉੱਥੇ ਇਹਨੂੰ ਤੈਰਨਾ ਨਹੀਂ ਸੀਗਾ ਉਹਦਾ ਇਹਦੀ ਡੁੱਬਣ ਨਾਲ ਇਹਨਾਂ ਦੀ ਮੌਤ ਹੋ ਗਈ ਆ ਉਹ ਕਦੇ ਜਿਹੜਾ ਹਸਬੈਂਡ ਸੀਗਾ ਉਹ ਇਸ਼ਨਾਨ ਕਰਨ ਲੱਗਿਆ ਲੇਡੀ ਜੀ ਜਦੋਂ ਕਦੇ ਉਹ ਡੁੱਬਿਆ ਇਹ ਪਿੱਛੇ ਕੱਢਣ ਪਲੇਗੀ ਆ ਉਹ ਕਾਰਨ ਜਿਹੜਾ ਇਹਦੀ ਮੌਤ ਹੋ ਗਈ ਆ ਦੋਨਾਂ ਦੀ ਡੁੱਬਣ ਕਰਨਾ ਤੇ ਫਿਰ ਵੀ ਅਸੀਂ ਇਹਦੇ ਚ ਇਹਨਾਂ ਦੇ ਪੋਸਟਮਾਰਟਮ ਕਰਵਾ ਰਹੇ ਆ ਜੋ ਵੀ ਫੈਕਟ ਸਾਹਮਣੇ ਆਏ ਕਰਵਗੇ ਮੇਰਾ ਨਾਮ ਸਰਸਕ ਦੇਵ ਸਿੰਘ ਵਾਸੀ ਪਿੰਡ ਕਨੀਲਾ ਇਹ ਮੇਰੇ ਗਵਾਂਢੀ ਨੇ ਬਲਵੰਤ ਸਿੰਘ ਤੇ ਰਜਵੰਤ ਕੌਰ ਇਹ ਦੋਨੇ ਗੁਰਦੁਆਰਾ ਬਾਬਾ ਮੱਕਾ ਸਾਹਿਬ ਲਈ ਨਿਕਲਾ ਅਸ਼ਨਾਨ ਕਨ ਮੱਥਾ ਟੇਕਣ ਆਏ ਸੀ ਤੇ ਇਹਨਾਂ ਦੀ ਸ਼ੋਭਾ ਚ ਡੁੱਬਣ ਕਾਰਨ ਉਹਨਾਂ ਦੀ ਡੈਥ ਹੋ ਗਈ ਹੈ ਠੀਕ ਹਮਰੇ ਤੇ 50 ਸਾਲ ਦੇ ਕਰੀਬ 48 ਦੇ ਮੁੰਡੇ ਦੀ 44 ਦੀ 44 ਦੀ ਹੈ ਬੱਚੇ ਦੋ ਬੇਟੇ ਆ ਤੇ ਇੱਕ ਧੀ ਛੋਟੇ ਬੱਚਿਆਂ ਮਾੜਾ ਤਕਾ ਆ ਗਿਆ ਯਾਨੀ ਭਾਈ ਗੁਰਜੀ ਦਾ ਖਾਲਸਾ ਭਾਈ ਗੁਰਜੀ ਕੀ ਫਤਿਹ ਮੈਂ ਗੁਰਨਾਮ ਸਿੰਘ ਸਰਪੰਚ ਬੀਲ ਕਲਾ ਜੀ ਮੈਨੂੰ ਸਵੇਰੇ ਖਬਰ ਮਿਲੀ ਕਿ ਆ ਸਾਡੇ ਗੁਰਦੁਆਰਾ ਬਾਬਾ ਜੀ ਮੱਕਾ ਸਾਹਿਬ ਜੀ ਵਿੱਚ ਦੋ ਲਾਸ਼ਾਂ ਜਿਹੜੀਆਂ ਵਾਂ ਉਹ ਪਈਆਂ ਵਾਂ ਗੁਰਦੁਆਰਾ ਸਾਹਿਬ ਦੇ ਛਰੋਵਰ ਦੇ ਵਿੱਚ ਤੇ ਆਪਾਂ ਉਦੋਂ ਮੈਂ ਬਾਪੂ ਜੀ ਅਜਲ ਸਿੰਘ ਨੂੰ ਲੈ ਕੇ ਨਾਲ ਅਸੀਂ ਉਦੋਂ ਹੀ ਪਹੁੰਚੇ ਆ ਸਾਡਾ ਨਗਰ ਵੀ ਉੱਥੇ ਪੂਰਾ ਪਹੁੰਚ ਗਿਆ ਤੇ ਬਾਕੀ ਜਿਹੜੀ ਕਾਰਵਾਈ ਉਹ ਉਹ ਪੁਲਿਸ ਕਰ ਰਹੀ ਹੈ ਜੀ ਪੁਛ ਕਰ ਰਹੀ ਪੁਲਿਸ ਆ ਗਈ ਇੱਕ ਨੀਲੇ ਪਿੰਡ ਦੇ ਆ ਜੀ ਹਸਪੰਡ ਵਾਈ ਹਾਂ ਜੀ ਹਸਪੰਡ ਵਾਈ ਫਿਰ ਜੀ ਮਰਛ ਲੰਗਤ ਹੋ ਗਈ ਇਸ ਨਾਲ ਹਸਪੰਡ ਵਾਈ